ਚੱਲੀਏ ਹੁਣ ਸਾਡੇ jalandhar, ਸਾਬਕਾ ਮੁੱਖ ਮੰਤਰੀ charanjit singh channi ਤੇ ਮੂਹਰੇ ਸਾਰੀਆਂ ਹੀ ਤਿਤਲੀਆਂ।
ਦੁਆਬੇ ਚੱਲਦੇ ਆ। ਹੂੰ
ਕਿਵੇਂ ਦੇਖਦੇ ਹੋ ਵੀ ਕੀ ਮੁਕਾਬਲਾ ਕਹਿੰਦਾ ਹੈ? ਕਿਉਂਕਿ ਡੇਰਾ ਫੈਕਟਰ ਉੱਥੇ ਕਾਊਂਟ ਕਰਦਾ, ਉੱਥੇ ਦਲਿਤ ਵੋਟ ਬੈਂਕ ਕਾਊਂਟ ਕਰਦੀ ਹੈ। ਉੱਥੇ ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਮੰਤਰੀ ਜਾਂ ਐਮਐਲਏ ਉਹਨਾਂ ਦੇ ਤਕੜੇ ਨੇ। ਉੱਥੇ ਦਾ ਮੁਕਾਬਲਾ ਕਿਵੇਂ ਲੱਗਦਾ? ਕਿਉਂਕਿ ਪਵਨ ਟੀਨੂ ਵੀ ਮੰਝਿਆ ਹੋਇਆ ਖਿਡਾਰੀ।
ਦੇਖੋ, ਗੱਲ ਇਹ ਆ, ਕਈ ਵਾਰੀ ਇਨਸਾਨ ਨਾ ਜਦੋਂ ਜਨਮ ਲੈਂਦੇ ਆ, ਉਹ ਕਹਿੰਦੇ ਹੱਥ ਵਿੱਚ ਕੋਈ ਵਧੀਆ ਲਕੀਰ ਲਿਖਾ ਕੇ ਲੈ ਕੇ ਆਉਂਦੇ ਆ।
ਹੂੰ ਜੀ, ਹੂੰ
ਆਹੀ ਹਾਲ ਸਰਦਾਰ charanjit singh channi ਹੋਰਾਂ ਦਾ, ਸਾਬਕਾ ਸੀਐਮ ਹੋਰਾਂ ਦਾ।
ਜੀ, ਹੂੰ
ਉਹਨਾਂ ਨੇ ਆਪਣਾ ਆਗਾਜ਼ ਕੀਤਾ ਪੋਲਿਟਿਕਸ ਦਾ ਇੱਕ ਕਾਉਂਸਲਰ ਦੇ ਤੌਰ ਤੇ ਖਰੜ ਤੋਂ।
ਹੂੰ ਬਿਲਕੁਲ।
ਕਾਉਂਸਲਰ, ਕੌਂਸਲ ਦਾ ਪ੍ਰਧਾਨ, ਐਮਐਲਏ, ਮਿਨਿਸਟਰ, ਉਸ ਤੋਂ ਬਾਅਦ ਚੀਫ ਮਿਨਿਸਟਰ।
ਹੂੰ ਮੁੱਖ ਜੀ,
ਤੇ ਹਾਲਾਤ ਹੁਣ ਇਦਾਂ ਬਣੇ ਹੋਏ ਨੇ ਕਿ ਉਹ ਲੋਕ ਚੰਨੀ ਹੋਰਾਂ ਨੂੰ ਇੱਕ ਰੱਬ ਦੀ ਤਰ੍ਹਾਂ ਸਮਝਦੇ ਨੇ, ਤੇ ਚੰਨੀ ਹੋਰੀ ਵੀ ਬਹੁਤ ਸੌਖੀ ਸੀਟ ਕੱਢ ਰਹੇ ਨੇ, ਵਧੀਆ ਮਾਰਜਨ ਨਾਲ ਕੱਢ ਰਹੇ ਨੇ।
ਹੂੰ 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 ਹੂੰ
ਮੁਕਾਬਲਾ ਉੱਥੇ ਜ਼ਿਆਦਾ ਹੋਏਗਾ ਪਵਨ ਕੁਮਾਰ ਟੀਨੂ ਹੋਰਾਂ ਦੇ ਨਾਲ।
ਹੂੰ ਹੂੰ ਹੂੰ
sushil rinku, ਜਿਹੜੇ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਤਿਤਲੀ ਬਣੇ, ਅੱਜ ਉਹ ਸੋਚਦੇ ਹੋਣੇ ਆ ਵੀ ਇਹਦੇ ਨਾਲ ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ, ਘਰ ਵੀ ਛੱਡਿਆ, ਦਰ ਵੀ ਛੱਡਿਆ, ਤੇ ਬਣਿਆ ਫਿਰ ਵੀ ਕੁਛ ਨਹੀਂ।
ਹੂੰ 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 ਬਣਿਆ ਫੇਰ ਵੀ ਕੁਛ।
ਤੇ ਉੱਥੇ ਇੱਕ ਜਿਹੜੀ ਸਭ ਤੋਂ ਮਾੜੀ ਹੋਣੀ ਆ।
ਹੂੰ
ਦੇਖੋ ਕਰਨ, ਪ੍ਰਤੀਬੱਧਤਾ ਬਹੁਤ ਜ਼ਰੂਰੀ ਆ ਕਿਸੇ ਵੀ ਪਾਰਟੀ ਦੀ।
ਜੀ,
ਜਦੋਂ ਪ੍ਰਤੀਬੱਧ ਕਿਤੇ ਬੰਦਾ ਹੈਗਾ ਨਾ, ਤਾਂ ਇਹ ਬਹੁਤ ਜ਼ਰੂਰੀ ਹੈ।
ਹੂੰ ਹੂੰ
ਪਰ ਜਿਹੜੇ ਮਹਿੰਦਰ ਸਿੰਘ ਕੇਪੀ ਤੇ, ਉਹਨਾਂ ਨੇ ਥਰੂ ਆਊਟ ਲਾਈਫ ਆਪਣੀ ਕਾਂਗਰਸ ਚ ਕੱਢਤੀ, ਆਖਰਕਾਰ ਉਹ ਅਕਾਲੀ ਦਲ ਚ ਚਲੇ ਗਏ, ਤੇ ਮੇਰਾ ਖਿਆਲ ਆ ਉਹਨਾਂ ਦੀ ਸ਼ਾਇਦ ਸਿਕਿਉਰਿਟੀ ਜ਼ਬਤ ਹੋ ਜਾਵੇ।
ਹੂੰ ਬਿਲਕੁਲ, ਤੇ ਟਿਕਟ ਮਿਲੀ। ਹੂੰ ਤੁਸੀਂ ਇਸ ਇਹ ਮੰਨਦੇ ਹੋ ਕਿ ਕੇਪੀ ਆਪਦੀ ਜ਼ਮਾਨਤ ਬਚਾਉਣਾ?
ਇਹ ਮੰਨਦਾ ਮੈਂ, ਜ਼ਮਾਨਤ ਖੋਲੇਗਾ ਜੇ ਕੁਲਦੀਪ ਸਿੰਘ ਵਡਾਲੇ ਦੇ ਬੇਟੇ ਸਰਦਾਰ ਗੁਰਪ੍ਰਤਾਪ ਸਿੰਘ ਵਡਾਲੇ ਨੇ ਜ਼ੋਰ ਬਹੁਤਾ ਹੀ ਮਾਰਤਿਆ ਹੋਇਆ ਤਾਂ ਪਈ ਬਚ ਜਾਵੇ, ਨਹੀਂ ਕੇਪੀ ਸਾਹਿਬ ਹੋਰਾਂ ਨੂੰ ਉੱਥੇ ਤੇ ਬੜੀ ਨਮੋਸ਼ੀਜਨਕ ਹਾਰ ਦਾ ਸਾਹਮਣਾ ਕਰਨਾ ਪੈਣਾ।
ਹੂੰ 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 ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਮੰਨਿਆ ਜਾ ਰਿਹਾ ਸੀ ਕਿ ਚੰਨੀ ਤੇ ਟੀਨੂ ਦਾ ਮੁਕਾਬਲਾ ਸਖਤ ਹੈ। ਚੋਣਾਂ ਦਰਮਿਆਨ ਕਰਤਾਰਪੁਰ ਤੋਂ ਮੰਤਰੀ ਬਲਕਾਰ ਸਿੰਘ, ਉਹਨਾਂ ਦੀ ਨੀਲੀ ਫਿਲਮ ਬਾਹਰ ਆ ਗਈ। ਉਸ ਫਿਲਮ ਨੇ ਕਹਿੰਦੇ ਵੀ ਲੋਕਾਂ ਨੂੰ ਸੋਚਣ ਲਈ ਮਜਬੂਰ ਕਰਤਾ ਕਿ ਭਾਈ ਇਹੋ ਜਿਹੇ ਲੋਕਾਂ ਨੂੰ ਵੋਟ ਪਾਵਾਂਗੇ।
ਬਿਲਕੁਲ, ਦੇਖੋ ਇਹ ਗੱਲ ਇਹ ਆ ਵੀ ਜਿਹੜੇ ਭਾਵਨਾਤਮਕ ਮੁੱਦੇ ਹੁੰਦੇ ਨੇ ਨਾ ਕਿਸੇ ਵੀ ਚੋਣ ਦੇ ਵਿੱਚ, ਉਹ ਬਹੁਤ ਜ਼ਿਆਦਾ ਅਫੈਕਟ ਕਰਦੇ ਨੇ।
ਹੂੰ ਹੂੰ ਜੀ,
ਜੇ ਤੁਸੀਂ ਕਰਨਾਟਕਾ ਬਾਰੇ ਦੇਖਦੇ ਹੋ ਨਾ, ਜਿਹੜੀਆਂ ਦੂਜੇ ਫੇਜ਼ ਦੀਆਂ ਬਾਰਾਂ ਚੌਦਾਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ, ਉੱਥੇ ਉਹਨਾਂ ਦੇ ਰੇਵੰਨਾ ਦੀ ਇੱਕ ਵੀਡੀਓਜ਼ ਆ ਗਈਆਂ ਤੀਆਂ ਬਾਹਰ।
ਹੂੰ ਹੂੰ ਜੀ
ਤੇ ਕਰਨਾਟਕਾ ਦੇ ਵਿੱਚ ਜਿੱਥੇ ਭਾਜਪਾ ਨੂੰ ਪੱਚੀ ਛੱਬੀ ਸੀਟਾਂ ਸੀ ਅਠਾਈ ਚੋਂ, ਤਾਂ ਇਸ ਵਾਰੀ ਉੱਥੇ ਉਹ ਦਸ ਜਾਂ ਬਾਰਾਂ ਪਰ ਰਹਿ ਜਾਏਗੀ।
ਜੀ,
ਕਾਰਨ ਕੀ ਬਣਿਆ?
ਹੂੰ
ਰੇਵੰਨਾ ਦੀਆਂ ਬਲੈਕ ਬਲੂ ਸੀਡੀਜ਼।
ਜੀ। ਸੋ ਇਹ ਕਾਰਨ ਵੱਡਾ ਮੰਨਿਆ ਜਾ ਰਿਹਾ ਹੈ। ਬਾਈ।